ਸਰਕਾਰ ਵੱਲੋਂ ਪੰਜਾਬ ਨੂੰ ਨਸ਼ਾ ਮੁਕਤ ਕਰਨ ਲਈ ਪਿਛਲੇ ਸਾਢੇ ਚਾਰ ਮਹੀਨਿਆਂ ਤੋਂ ਯੁੱਧ ਨਸ਼ਿਆਂ ਵਿਰੁੱਧ ਅਭਿਆਨ ਚਲਾਇਆ ਹੋਇਆ ਹੈ, ਜਿਸ ਵਿੱਚ ਨਸ਼ਾ ਤਸਕਰਾਂ ਤੇ ਮਾਮਲੇ ਦਰਜ ਕੀਤੇ ਗਏ ਹਨ। ਇਸ ਸੰਬੰਧੀ ਸਬ ਡਿਵੀਜ਼ਨ ਦਿੜਬਾ ਅਧੀਨ ਵੱਖ-ਵੱਖ ਥਾਣਿਆਂ ਵਿੱਚ ਦਰਜ ਮੁਕੱਦਮਿਆਂ ਸੰਬੰਧੀ ਡੀਐਸਪੀ ਦਿੜਬਾ ਡਾਕਟਰ ਰੁਪਿੰਦਰ ਕੌਰ ਬਾਜਵਾ ਨੇ ਵਿਸਥਾਰ ਵਿੱਚ ਜਾਣਕਾਰੀ ਦਿੱਤੀ।
ਅੱਜ ਜਿਹੜੀ ਪੰਜਾਬ ਸਰਕਾਰ ਦੀ ਇੱਕ ਮੁਹਿੰਮ ਵਿੱਢੀ ਹੋਈ ਹੈ ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ ਮਾਨਯੋਗ ਡੀਜੀਪੀ ਪੰਜਾਬ ਦੇ ਹੁਕਮਾਂ ਤੇ ਤੇ ਬੜੇ ਸਤਿਕਾਰਯੋਗ ਐਸਐਸਪੀ ਸੰਗਰੂਰ ਸ਼੍ਰੀ ਸਰਤਾਜ ਚਹਿਲ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਜੋ ਵੀ ਐਨਡੀਪੀਐਸ ਮੁਕੱਦਮਿਆਂ ਦੀ ਕੋਈ ਕਾਰਵਾਈ ਹੋਈ ਹੈ ਸਬ ਡਿਵੀਜ਼ਨ ਦਿੜਬਾ ਦੇ ਵਿੱਚ, ਤਰੀਕ ਜਿਹੜੀ ਹੈ ਵੀ ਇੱਕ ਤਿੰਨ ਵੀਹ ਸੌ ਪੱਚੀ ਤੋਂ ਲੈ ਕੇ ਅੱਜ ਤੱਕ ਦੀ, ਉਸ ਸੰਬੰਧੀ ਇਸ ਮੀਟਿੰਗ ਦੇ ਵਿੱਚ ਜਿਹੜੇ ਨੇ ਫੈਕਟਸ ਕੁਛ ਮੈਂ ਤੁਹਾਨੂੰ ਦੱਸਣਾ ਚਾਹਾਂਗੀ। ਮਿਤੀ ਇੱਕ ਤਿੰਨ ਵੀਹ ਸੌ ਪੱਚੀ ਤੋਂ ਅੱਜ ਤੱਕ ਸਬ ਡਿਵੀਜ਼ਨ ਦਿੜਬਾ ਦੇ ਵਿੱਚ ਕੁੱਲ ਜਿਹੜੇ ਦਰਜ ਮੁਕੱਦਮੇ ਨੇ ਐਨਡੀਪੀਐਸ ਐਕਟ ਤਹਿਤ, ਇਹ ਹੈਗੇ ਨੇ ਉਨਤਾਲੀ ਮੁਕੱਦਮੇ, ਜਿਨ੍ਹਾਂ ਵਿੱਚ ਤਰੇਹਠ ਬੰਦਿਆਂ ਦੀ ਜਾਂ ਤਰੇਹਠ ਜਿਹੜੇ ਦੋਸ਼ੀਆਂ ਦੀ ਗ੍ਰਿਫਤਾਰੀ ਪੈ ਚੁੱਕੀ ਹੈ ਤੇ ਰਿਕਵਰੀ ਇਹਨਾਂ ਤੋਂ ਚਾਰ ਹਜ਼ਾਰ ਪੰਜ ਸੌ ਪੈਂਤੀ ਨਸ਼ੀਲੀਆਂ ਗੋਲੀਆਂ, ਦੋ ਸੌ ਚੌਂਤੀ ਗ੍ਰਾਮ ਹੈਰੋਇਨ ਜਾਂ ਚਿੱਟਾ, ਚੁਰੰਜਾ ਕਿਲੋ ਭੁੱਕੀ ਤੇ ਇਸ ਤੋਂ ਇਲਾਵਾ ਹੋਰ ਅਲੱਗ-ਅਲੱਗ ਮਾਤਰਾ 'ਚ ਸਮੈਕ, ਗਾਂਜਾ ਤੇ ਸੁਲਫਾ ਜਿਹੜੀ ਹੈ ਉਹ ਬਰਾਮਦਗੀ ਹੋਈ ਹੈ। ਤੇ ਇਸ ਤੋਂ ਇਲਾਵਾ ਜਿਹੜੀ ਨਸ਼ੇ ਦੇ ਸਮਗਲਰਸ ਜਾਂ ਪੈਡਲਰਸ ਤੇ ਜਿਹੜੀ ਕਾਰਵਾਈ ਹੈ, ਉਹਦੀ ਗਿਣਤੀ 'ਚ ਕੁੱਲ ਛੇ ਸਪਲਾਇਰਸ ਤੇ ਤੇ ਪੱਚੀ ਜਿਹੜੇ ਪੈਡਲਰਸ ਨੇ ਉਹਨਾਂ ਤੇ ਜਿਹੜੀ ਕਾਰਵਾਈ ਹੋਈ ਹੈ। ਤੇ ਇੱਕ ਜਿਹੜੀ ਕਹਿ ਲਓ ਵੀ ਡਿਸਪਲਿਨਰੀ ਅਪਰੋਚ ਹੈ ਜਾਂ ਇੱਕ ਕਹਿ ਲਓ ਵੀ ਫਰਮ ਹੈਂਡ ਅਪਰੋਚ ਦੇ ਤਹਿਤ ਜਿਹੜਾ ਅਠਾਹਠ ਐਫ ਸੈਕਸ਼ਨ ਹੈ ਐਨਡੀਪੀਐਸ ਦਾ, ਉਹਦੇ ਤਹਿਤ ਇੱਕ ਚਰਨਜੀਤ ਸਿੰਘ ਚਰਨਾ ਹੈ, ਬਾਜੀਗਰ ਬਸਤੀ ਦਾ, ਵਾਰਡ ਨੰਬਰ ਤੇਰਾਂ, ਉਹਦੀ ਪ੍ਰਾਪਰਟੀ ਜਿਹੜੀ ਹੈ ਉਹ ਫਰੀਜ਼ ਕਰਾਈ ਗਈ ਹੈ। ਇਸ ਤੇ ਕੁੱਲ ਨੌ ਮੁਕੱਦਮੇ ਦਰਜ ਸੀ ਤੇ ਇਹਦੀ ਜਿਹੜੀ ਪ੍ਰਾਪਰਟੀ ਫਰੀਜ਼ ਕਰਾਈ ਹੈ ਉਹਦੀ ਅਮਾਉਂਟ ਹੈਗੀ ਹੈ ਤੇਤੀ ਲੱਖ ਛਿਆਲੀ ਹਜ਼ਾਰ ਰੁਪਏ। ਜਿਹੜੀ ਫਰਮ ਹੈਂਡ ਅਪਰੋਚ ਦੇ ਨਾਲ ਜਾਂ ਜਿਹੜੀ ਕਹਿ ਲਈਏ ਵੀ ਬਿਲਕੁਲ ਲੌਫਲੀ ਜਿਹੜੀ ਅਪਰੋਚ ਹੈ, ਉਹਦੇ ਨਾਲ ਨਾਲ ਇੱਕ ਰੀਹੈਬਿਲਿਟੇਟਿਵ ਅਪਰੋਚ ਵੀ ਜਿਹੜੀ ਸਰਕਾਰ ਦੀ, ਪ੍ਰਸ਼ਾਸਨ ਦੀ ਹੈ, ਜਿਹਦੇ ਤਹਿਤ ਹੁਣ ਤੱਕ ਡੀ ਐਡਿਕਸ਼ਨ ਸੈਂਟਰਸ ਵਿੱਚ ਕੁੱਲ ਚਾਰ ਐਡਮਿਸ਼ਨਸ ਕਰਵਾਈਆਂ ਗਈਆਂ ਨੇ ਅਤੇ ਇਕਿਆਸੀ ਬੰਦਿਆਂ ਨੂੰ ਜਿਹੜੀ ਹੈ ਉਹ ਦਵਾਈ ਦਵਾਈ ਗਈ ਹੈ, ਇਕਿਆਸੀ ਐਡਿਕਟਸ ਨੂੰ, ਜਿਹਦਾ ਕਾਊਂਟ ਕੁੱਲ ਪਚਾਸੀ ਹੁੰਦਾ।
ਤੇ ਜਿਹੜੇ ਵੀ ਕੋਈ ਪ੍ਰੋਕਲੇਮਡ ਆਫੈਂਡਰਸ ਨੇ ਐਨਡੀਪੀਐਸ ਐਕਟ ਦੇ ਮੁਕੱਦਮਿਆਂ ਦੇ ਤਹਿਤ, ਉਹਨਾਂ ਵਿੱਚੋਂ ਤਿੰਨ ਦੀ ਗ੍ਰਿਫਤਾਰੀ ਇਸ ਸਮੇਂ ਦੌਰਾਨ ਜਿਹੜੀ ਹੈ ਉਹ ਹੋਈ ਹੈ। ਤੇ ਇਹਦੇ ਨਾਲ ਨਾਲ ਜਿਹੜੀ ਇੱਕ ਇੰਟਰੈਕਟਿਵ ਅਪਰੋਚ ਆਪਾਂ ਕਹਿ ਲਈਏ ਵੀ ਲੋਕਾਂ ਨਾਲ ਮੀਟਿੰਗਸ ਕਰਨ ਦੀ, ਪਬਲਿਕ ਮੀਟਿੰਗਸ ਹਰ ਲੈਵਲ ਤੇ, ਜਿਹਦੇ 'ਚ ਚੌਂਕੀ ਇੰਚਾਰਜ, ਈਵਨ ਕਿ ਸਾਡੇ ਆਈਓਜ਼, ਐਸਐਚਓਜ਼ ਤੇ ਮੈਂ ਖੁਦ ਏਰੀਏ 'ਚ ਜਾ ਕੇ ਅਸੀਂ ਇਸ ਸਾਰੇ ਸਮੇਂ ਦੌਰਾਨ ਅਠਾਨਵੇਂ ਜਿਹੜੀਆਂ ਪਬਲਿਕ ਮੀਟਿੰਗਸ ਨੇ ਉਹ ਕੀਤੀਆਂ ਨੇ। ਤੇ ਇੱਕ ਹੋਰ ਜਿਹੜੀ ਫਰਦਰ ਅਸੀਂ ਅਪਰੋਚ ਜਿਹੜੀ ਲਈ ਹੈ, ਉਹ ਹੈਗੀ ਹੈ ਵੀ ਜਦੋਂ ਮੁਕੱਦਮਾ ਹੋ ਜਾਂਦਾ ਜਾਂ ਉਸ ਤੋਂ ਬਾਅਦ ਦੋਸ਼ੀ ਨੂੰ ਬੇਲ ਗ੍ਰਾਂਟ ਹੋ ਜਾਂਦੀ ਹੈ, ਤਾਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਜਿਹੜੇ ਵੀ ਦੋਸ਼ੀ ਕੋਈ ਕੰਡੀਸ਼ਨਸ ਨੇ ਜਿਹੜੀਆਂ ਕੋਰਟ ਦੀ, ਉਹਨਾਂ ਨੂੰ ਵਾਇਲੇਟ ਕਰ ਦਿੰਦੇ ਨੇ, ਤਾਂ ਉਹਨਾਂ ਦੀਆਂ ਬੇਲਸ ਵੀ ਕੈਂਸਲ ਕਰਾਉਣ ਦੀ ਅਸੀਂ ਜਿਹੜੀ ਰਿਕੁਐਸਟ ਹੈ ਉਹ ਮਾਨਯੋਗ ਅਦਾਲਤ ਵਿੱਚ ਦੇ ਰਹੇ ਹਾਂ। ਤੇ ਕੁੱਲ ਦਸ ਇਹੋ ਜਿਹੀਆਂ ਐਪਲੀਕੇਸ਼ਨਸ ਜਿਹੜੀਆਂ ਨੇ ਉਹ ਆਨਰੇਬਲ ਕੋਰਟ 'ਚ ਦਿੱਤੀਆਂ ਗਈਆਂ ਨੇ। ਜਿਹੜੀ ਨਸ਼ੇ ਨੂੰ ਨਜਿੱਠਣ ਦੀ ਜਾਂ ਇਸ ਤੇ ਠੱਲ੍ਹ ਪਾਉਣ ਦੀ ਅਪਰੋਚ ਹੈ, ਇਹ ਬੜੀ ਹੀ ਮਲਟੀ ਪ੍ਰੋਂਗਡ ਅਪਰੋਚ ਹੈ, ਜਿਹਦੇ 'ਚ ਜਿਹੜੀ ਕਾਨੂੰਨਨ ਕਾਰਵਾਈ ਦੇ ਨਾਲ ਨਾਲ ਇੱਕ ਡਿਸਪਲਿਨਰੀ ਅਪਰੋਚ, ਜਿਹਦੇ 'ਚ ਕੋਈ ਡੈਮੋਲੀਸ਼ਨ ਡਰਾਈਵ ਹੈ ਜਾਂ ਜਿਹੜੇ ਵੀ ਨਸ਼ੇ ਦੀ ਤਸਕਰੀ ਚੋਂ ਕਮਾਇਆ ਪੈਸਾ ਹੈ, ਜਾਂ ਇੱਦਾਂ ਕਹਿ ਲਈਏ ਵੀ ਕੋਈ ਇਲੀਗਲੀ ਐਕਵਾਇਰਡ ਜਿਹੜੀ ਮਨੀ ਹੈ ਉਹਨਾਂ ਦੀ ਨਸ਼ੇ ਦੀ ਤਸਕਰੀ ਚੋਂ, ਉਹਦੇ ਬਣਾਏ ਹੋਏ ਘਰ ਜਾਂ ਕੋਈ ਵੀ ਪ੍ਰਾਪਰਟੀ ਨੂੰ ਫਰੀਜ਼ ਜਾਂ ਸੀਜ਼ ਕਰਨ ਦੀ ਕਾਰਵਾਈ। ਤੇ ਇਸ ਤੋਂ ਇਲਾਵਾ ਜਿਹੜਾ ਸਤਾਈ ਐਨਡੀਪੀਐਸ ਐਕਟ ਤਹਿਤ ਜਿਹੜਾ ਵੀ ਕੋਈ ਕੰਜ਼ਿਊਮਰ ਹੈ ਜਾਂ ਐਡਿਕਟ ਹੈ, ਤੇ ਉੱਤੇ ਪਰਚਾ ਦਿੰਦਿਆਂ ਇੱਕ ਕੋਰਟ ਵੱਲੋਂ ਹੀ ਜਿਹੜਾ ਹੈ ਲਾਅ ਲਾਅ ਦੇ ਵਿੱਚ ਹੀ ਚੌਂਹਠ ਏ ਐਨਡੀਪੀਐਸ ਐਕਟ ਤਹਿਤ ਜਿਹੜਾ ਵੀ ਕੋਈ ਵਲੰਟੀਅਰ ਆਪਣੇ ਟਰੀਟਮੈਂਟ, ਜਿਹੜਾ ਵੀ ਕੋਈ ਦੋਸ਼ੀ ਆਪਣੇ ਟਰੀਟਮੈਂਟ ਲਈ ਵਲੰਟੀਅਰ ਕਰਦਾ ਵੀ ਹਾਂ ਮੈਂ ਟਰੀਟਮੈਂਟ ਕਰਾਉਣਾ ਚਾਹੁੰਦਾ, ਤਾਂ ਉਹਨੂੰ ਇਮਿਊਨਿਟੀ ਜਿਹੜੀ ਹੈ ਉਹ ਪ੍ਰੋਵਾਈਡ ਕੀਤੀ ਜਾਂਦੀ ਹੈ। ਤੇ ਇਹਦੇ ਨਾਲ ਤੁਹਾਡੇ ਮਾਧਿਅਮ ਰਾਹੀਂ ਮੈਂ ਲੋਕਾਂ ਨੂੰ ਮੈਸੇਜ ਦੇਣਾ ਚਾਹਾਂਗੀ, ਤੇ ਲੋਕਾਂ ਤੋਂ ਪਹਿਲਾਂ ਜਿਹੜੇ ਵੀ ਕੋਈ ਮੋਹਤਬਰ ਵਿਅਕਤੀ ਨੇ, ਕੋਈ ਸਰਪੰਚ ਜਾਂ ਐਮਸੀਜ਼, ਕਿ ਉਹਨਾਂ ਦੇ ਏਰੀਏ ਵਿੱਚ ਜਿਹੜਾ ਵੀ ਕੋਈ ਐਡਿਕਟ ਉਹਨਾਂ ਨੂੰ ਲੱਗਦਾ ਹੈ ਵੀ ਜਿਹਨੂੰ ਟਰੀਟਮੈਂਟ ਦੀ ਲੋੜ ਹੈ, ਉਹ ਸਾਡੇ ਤੱਕ ਜ਼ਰੂਰ ਲੈ ਕੇ ਆਉਣ, ਤਾਂ ਕਿ ਅਸੀਂ ਸਿਵਲ ਪ੍ਰਸ਼ਾਸਨ ਦੇ ਨਾਲ ਰਲ ਕੇ ਵੀ ਇੱਕ ਚੰਗੀ ਸੁਸਾਇਟੀ ਵੱਲ ਵੀ ਜਿੱਥੇ ਉਹ ਉਹਨਾਂ ਦੀ ਰੀਹੈਬਿਲਿਟੇਸ਼ਨ ਹੋਵੇ, ਉਹਨਾਂ ਨੂੰ ਵਿਕਟਿਮ ਦੇਖਿਆ ਜਾਵੇ, ਨਾ ਕਿ ਇੱਕ ਦੋਸ਼ੀ ਦੀ ਤਰ੍ਹਾਂ ਦੇਖਿਆ ਜਾਵੇ, ਵੀ ਉਸ ਅਪਰੋਚ ਦੇ ਤਹਿਤ ਸਾਡੀ ਮਦਦ ਕਰਨ ਤੇ ਇਹੋ ਜਿਹੇ ਲੋਕਾਂ ਨੂੰ, ਇਹੋ ਜਿਹੇ ਪੀੜਤਾਂ ਨੂੰ ਆਇਡੈਂਟੀਫਾਈ ਕਰਨ ਵਿੱਚ ਸਾਡੀ ਮਦਦ ਕਰਨ। ਤੇ ਇਹਦੇ ਨਾਲ ਹੀ ਜਿਹੜੇ ਵੀ ਪਿੰਡ ਦੇ ਵਿੱਚ ਕੋਈ ਬੰਦੇ ਨੇ, ਜਦੋਂ ਕੋਈ ਨਸ਼ੇੜੀ ਕਹਿ ਲਓ ਜਾਂ ਨਸ਼ਾ ਤਸਕਰ ਫੜਿਆ ਜਾਂਦਾ, ਉਹਦੀਆਂ ਜ਼ਮਾਨਤਾਂ ਕਰਾਉਣ ਜਿਹੜਾ ਜਾਂਦਾ ਵੀ ਉਸ ਦਾ ਸਖਤ ਤੋਂ ਸਖਤ ਵਿਰੋਧ ਕੀਤਾ ਜਾਵੇ ਅਤੇ ਪਿੰਡਾਂ 'ਚ ਇਹੋ ਜਿਹੇ ਮਤੇ ਪਾਏ ਜਾਣ ਵੀ ਇਹਨਾਂ ਦੀ ਸਪੋਰਟ ਦੇ ਵਿੱਚ ਕੋਈ ਅੱਗੇ ਜਿਹੜਾ ਹੈ ਉਹ ਨਾ ਆਵੇ। ਤੇ ਇਸੇ ਤਰ੍ਹਾਂ ਇਸੇ ਕਾਰਵਾਈ ਨੂੰ ਅੱਗੇ ਵਧਾਉਂਦਿਆਂ ਹੋਇਆਂ ਅਸੀਂ ਉਮੀਦ ਕਰਦੇ ਹਾਂ ਵੀ ਆਉਣ ਵਾਲੇ ਟਾਈਮ 'ਚ ਬਹੁਤ ਸਾਰੇ ਅਜਿਹੇ ਪਿੰਡ ਨੇ ਜਿਨ੍ਹਾਂ ਨੂੰ ਅਸੀਂ ਹੁਣ ਮੰਨਦੇ ਹਾਂ ਕਿ ਉਹ ਨਸ਼ਾ ਫ੍ਰੀ ਨੇ ਤੇ ਸੌ ਪਰਸੈਂਟ ਡਰੱਗ ਫ੍ਰੀ ਅਸੀਂ ਮੰਨਦੇ ਹਾਂ ਕਿ ਉਹ ਹੈਗੇ ਨੇ, ਪਰ ਬਹੁਤ ਸਾਰੇ ਅਜਿਹੇ ਅਜੇ ਬਾਕੀ ਨੇ ਜਿਹੜੇ ਕਿ ਪਚੱਤਰ ਪਰਸੈਂਟ ਕੈਟਾਗਰੀ ਜਾਂ ਸੱਠ ਪਰਸੈਂਟ ਕੈਟਾਗਰੀ 'ਚ ਆਉਂਦੇ ਨੇ। ਪਰ ਅਸੀਂ ਬਹੁਤ ਹੋਪਫੁਲ ਹਾਂ ਵੀ ਜਿਸ ਸਪੀਡ ਨਾਲ ਵੀ ਅਸੀਂ ਅੱਗੇ ਵਧ ਰਹੇ ਹਾਂ, ਅਸੀਂ ਜ਼ਰੂਰ ਇਨ ਇਹਨਾਂ ਕੈਟਾਗਰੀ 'ਚ ਜਿਹੜੀ ਹੈ ਉਹ ਇੰਪਰੂਵਮੈਂਟ ਲੈ ਕੇ ਆਵਾਂਗੇ। ਸਾਨੂੰ ਅਜਿਹੀਆਂ ਇਨਫੋਰਮੇਸ਼ਨਸ ਆਉਂਦੀਆਂ ਵੀ ਨੇ, ਜਿਹੜੀ ਗੱਲ ਅਸੀਂ ਲੋਕਾਂ ਨੂੰ ਕਹਿੰਦੇ ਹਾਂ ਵੀ ਸੂਚਨਾ ਗੁਪਤ ਰੱਖੀ ਜਾਏਗੀ ਤੇ ਅਸੀਂ ਉੱਤੇ ਅਮਲ ਕਰਾਂਗੇ। ਇਸੇ ਇਨਫੋਰਮੇਸ਼ਨ ਤੇ ਚੱਲਦੇ ਹਾਂ ਅਸੀਂ ਦੋ ਪਰਚੇ ਵੀ ਦਿੱਤੇ ਨੇ ਤੇ ਉਹਦੇ 'ਚ ਅਸੀਂ ਸਫਲਤਾ ਵੀ ਪ੍ਰਾਪਤ ਕੀਤੀ ਹੈ। ਤੇ ਇਹ ਮੈਂ ਮੰਨਦੀ ਹਾਂ ਵੀ ਲੋਕਾਂ ਦਾ ਸਾਡੇ 'ਚ ਵਿਸ਼ਵਾਸ ਹੀ ਹੈ ਵੀ ਆ ਕੇ ਸਾਨੂੰ ਜਿਹੜੀ ਇਨਫੋਰਮੇਸ਼ਨ ਹੈ ਉਹ ਆ ਕੇ ਦਿੰਦੇ ਨੇ and we act on that information.
Excise ਦੇ ਵੀ ਇਹਦੇ 'ਚ ਪਰਚੇ ਦਰਜ ਹੋਏ ਨੇ?
ਹਾਂਜੀ, ਐਕਸਾਈਜ਼ ਦੇ ਹੋਏ ਨੇ ਤੇ ਉਹਦੀ ਉਹਦਾ ਫੈਕਟ ਜਿਹੜਾ ਡੇਟਾ ਇਹ ਜਸਟ because exclusive ਇੱਕ ਐਨਡੀਪੀਐਸ ਦੀ ਸੀਗਾ ਫੈਕਟਸ, ਤਾਂ ਇਹ 'ਚ ਐਕਸਾਈਜ਼ ਦੇ ਨਹੀਂ ਇਨਕਲੂਡਡ ਹੈਗੇ। ਹਾਂਜੀ, ਗ੍ਰੰਥੀ ਸਿੰਘ ਜਿਹੜਾ ਕਾਬੂ ਕੀਤਾ ਸੀ, ਉਹਦੇ 'ਚ ਇਹੀ ਹੈ ਵੀ ਉਹ ਮੁਕੱਦਮਾ ਅੰਡਰ ਇਨਵੈਸਟੀਗੇਸ਼ਨ ਹੈ। ਰਿਮਾਂਡ ਉਹਦਾ ਅਸੀਂ ਖਾਸ ਕਰਕੇ ਜੱਜ ਸਾਹਿਬ ਨੂੰ ਰਿਕੁਐਸਟ ਕਰਕੇ ਲਿਆ ਸੀ। ਇਹ ਦੇਖੋ, ਇਹ ਮੁਹਿੰਮ ਦੇ ਤਹਿਤ ਚਾਹੇ ਕੋਈ ਵੀ ਹੈ, ਇਹਦੇ 'ਚ ਰਿਲੀਜੀਅਸ ਐਂਗਲ ਇੱਕ ਜੁੜ ਗਿਆ, ਪਰ ਸਾਡੇ ਲਈ ਉਹ ਓਨਾ ਹੀ ਵੱਡਾ ਦੋਸ਼ੀ ਹੈ ਜਿੰਨਾ ਕਿ ਇੱਕ ਨਾਰਮਲ ਬੰਦਾ ਹੋਊਗਾ। ਇਹ ਮਾਮਲਾ ਜਿਹੜਾ ਹੈ ਅੰਡਰ ਇਨਵੈਸਟੀਗੇਸ਼ਨ ਹੈ। ਜੋ ਵੀ ਇਹਦੇ 'ਚ ਫਰਦਰ ਸਾਨੂੰ ਲਿੰਕਸ ਟਰੇਸ ਹੋਣਗੇ, we'll act accordingly.
Ma'am, sub division Dirba ਦਾ ਕੋਈ ਇਹੋ ਜਿਹਾ ਪਿੰਡ ਜਿਹੜਾ ਨਸ਼ਾ ਮੁਕਤ ਹੋ ਗਿਆ ਹੋਵੇ ਤੁਹਾਡੇ ਨਿਗਾਹ 'ਚ?
ਹਾਂਜੀ, ਅਸੀਂ ਕੁਝ ਪਿੰਡਾਂ ਨੂੰ ਇਹਦੇ 'ਚ ਡਿਕਲੇਅਰ ਕੀਤਾ ਹੈ, ਜਿਹਦੇ 'ਚ ਜਿੱਦਾਂ ਦਿੜਬੇ ਦੇ ਵਿੱਚ ਕੁਝ ਵਾਰਡਸ ਨੇ, ਮੈਂ ਵਿੱਚੋਂ ਰੈਂਡਮਲੀ ਦੱਸ ਦੇਵਾਂਗੀ। ਵਾਰਡ ਨੰਬਰ ਇੱਕ, ਵਾਰਡ ਨੰਬਰ ਦੋ, ਵਾਰਡ ਨੰਬਰ ਪੰਜ, ਜਾਂ ਦਿੜਬਾ ਦਾ ਜਿਹੜਾ ਪਿੰਡ ਹੈ ਇੱਕ ਦਿਆਲਗੜ੍ਹ ਜੇਜੀਆਂ, ਪਿੰਡ ਕਾਕੂਵਾਲਾ ਤੇ ਹੋਰ ਛਾਜਲੀ ਦਾ ਪਿੰਡ ਹੈ ਕਾਨਗੜ੍ਹ ਜਾਂ ਰਾਮਪੁਰਾ ਕੋਠੇ ਜਿਹੜਾ ਛਾਜਲੀ ਹੈ, ਤੇ ਧਰਮਗੜ੍ਹ ਦਾ ਪਿੰਡ ਹੈ ਰਤਨਗੜ੍ਹ, ਪਟਿਆਲਵੀ ਤੇ ਕਣਕਵਾਲ ਭੰਗੂਆਂ, ਤੇ ਇਸ ਤਰ੍ਹਾਂ ਦੇ ਅਲੱਗ-ਅਲੱਗ ਪਿੰਡ ਨੇ ਜੋ ਅਸੀਂ ਕੈਟੇਗਰਾਈਜ਼ ਕੀਤੇ ਨੇ। ਇਹ ਇਹ ਕੈਟੇਗਰਾਈਜੇਸ਼ਨ ਸਿਰਫ ਸਾਡੇ ਹੀ ਫੈਕਟਸ ਤੇ ਨਹੀਂ ਬੇਸਡ ਹੈਗੀ, ਇਹ ਲੋਕਾਂ ਦੀ ਰਿਸਪੌਂਸ ਤੇ ਬੇਸਡ ਹੈ। ਇਹ ਜੋ ਮੋਤਬਰ ਵਿਅਕਤੀਆਂ ਤੋਂ ਅਸੀਂ ਟਾਈਮ ਟੂ ਟਾਈਮ ਮੀਟਿੰਗਸ ਕਰਦੇ ਹਾਂ, ਉਹਦੇ ਵਿੱਚ ਸਾਨੂੰ ਬੜਾ ਅੱਛਾ ਰਿਵਿਊ ਜਿਹੜਾ ਮਿਲਦਾ ਹੈ। ਤੇ ਮੈਨੂੰ ਲੱਗਦਾ ਜਿਹੜੀਆਂ ਪਬਲਿਕ ਮੀਟਿੰਗਸ ਹੁੰਦੀਆਂ ਨੇ, ਇਹੀ ਸਭ ਤੋਂ ਇੱਕ ਕਲੋਜ਼ੈਸਟ ਜ਼ਰੀਆ ਹੁੰਦਾ ਵੀ ਲੋਕਾਂ ਨਾਲ ਵਨ ਟੂ ਵਨ ਇੰਟਰੈਕਸ਼ਨ ਕਰਨ ਦਾ ਤੇ ਜੋ ਗਰਾਊਂਡ ਤੇ ਰਿਐਲਿਟੀ ਹੈ ਉਹਨੂੰ ਦੇਖਣ ਦਾ, ਉਹਨੂੰ ਪਰਖਣ ਦਾ ਤੇ ਉਸ ਤੇ ਜਿਹੜਾ ਹੈ ਐਕਟ ਕਰਨ ਦਾ।
ਮੈਮ, ਤੁਸੀਂ ਦੱਸਿਆ ਵੀ ਸਬ ਡਿਵੀਜ਼ਨ ਦਿੜਬਾ ਦੇ ਅਧੀਨ ਇੱਕ ਬੰਦੇ ਦੀ ਜਿਹੜੀ ਫਰੀਜ਼ ਕੀਤੀ ਜਾ ਰਹੀ ਪ੍ਰਾਪਰਟੀ, ਕੋਈ ਹੋਰ ਵੀ ਐਵੇਂ ਆਇਡੈਂਟੀਫਿਕੇਸ਼ਨ ਹੋਈ?
ਹਾਂਜੀ, ਇਹ 'ਚ ਕਾਫੀ ਦੇਖੋ ਕ੍ਰਾਈਟੀਰੀਆ ਨੇ। ਪ੍ਰਾਪਰਟੀ ਪਹਿਲਾਂ ਆਇਡੈਂਟੀਫਾਈ ਕਰਨ ਦਾ ਬੜਾ ਲੰਬਾ ਚੌੜਾ ਪ੍ਰੋਸੈਸ ਹੈ, ਜਿਹਦੇ 'ਚ ਕੋਈ ਨੰਬਰ ਆਫ ਐਫ ਆਈ ਆਰਸ ਨੇ ਜਾਂ ਹੋਰ ਕਾਫੀ ਚੀਜ਼ਾਂ ਸਾਨੂੰ ਦੇਖਣੀਆਂ ਪੈਂਦੀਆਂ ਨੇ, ਕਿਉਂਕਿ ਉਹਦੀ ਪ੍ਰਾਪਰਟੀ, ਉਹਦੇ ਰਿਲੇਟਿਵਸ ਦੀ, ਉਹਦੇ ਫਰਦਰ ਕਿਸੇ ਨੋਨ ਦੀ ਪ੍ਰਾਪਰਟੀ, ਤਾਂ ਇਹ ਇੱਕ ਲੰਬਾ ਪ੍ਰੋਸੀਜਰ ਹੈ। ਪਰ ਹਾਂ, ਜਿੱਥੇ ਵੀ ਕਮਰਸ਼ੀਅਲ ਕੁਆਂਟੀਟੀ ਦਾ ਕੋਈ ਪਰਚਾ ਦਰਜ ਹੈ, ਅਸੀਂ ਉਹਦੀਆਂ ਬੈਕਵਰਡ ਲਿੰਕੇਜਸ ਟਰੇਸ ਕਰਦੇ ਹੋਏ ਤੇ ਉਹਨਾਂ ਦੀਆਂ ਤੇ ਉਹਦੇ ਰਿਸ਼ਤੇਦਾਰਾਂ ਦੀਆਂ ਜਿਹੜੀਆਂ ਪ੍ਰਾਪਰਟੀਆਂ ਨੇ ਉਹ ਆਇਡੈਂਟੀਫਾਈ ਕਰ ਰਹੇ ਹਾਂ। ਇਹ ਪ੍ਰੋਸੈਸ ਜਾਰੀ ਹੈ।
ਇਨ ਫਿਊਚਰ ਸੰਦੇਸ਼ ਜੀ?
ਇਨ ਫਿਊਚਰ ਜਿਹੜੇ ਤਾਂ ਨਸ਼ਾ ਤਸਕਰ ਨੇ, ਉਹਨਾਂ ਲਈ ਸਾਡੀ ਤਾੜਨਾ ਹੈ ਕਿ ਕਿਸੇ ਵੀ ਤਰ੍ਹਾਂ ਦਾ ਜੋ ਨਸ਼ਾ ਤੁਸੀਂ ਵੇਚ ਰਹੇ ਹੋ ਜਾਂ ਸਪਲਾਈ ਕਰ ਰਹੇ ਹੋ, ਜਿ- ਜਿਹਦੇ ਨਾਲ ਜਿਹੜਾ ਪੰਜਾਬ ਦਾ ਯੂਥ ਹੈ ਤੁਸੀਂ ਰੋਲ ਰਹੇ ਹੋ, ਇਹ ਕਿਸੇ ਵੀ ਹੱਦ ਤੇ ਬਰਦਾਸ਼ਤ ਨਹੀਂ ਕੀਤਾ ਜਾਏਗਾ ਤੇ ਜਿਹੜੀ ਬਣਦੀ ਢੁਕਵੀਂ ਕਾਰਵਾਈ ਹੈ ਉਹ ਪੁਲਿਸ ਕਰ ਰਹੀ ਹੈ ਤੇ ਇਸੇ ਤਰ੍ਹਾਂ ਹੀ ਜਾਰੀ ਰਹੇਗੀ। ਤੇ ਨਾਲ ਨਾਲ ਲੋਕਾਂ ਨੂੰ ਇਹੀ ਸੰਦੇਸ਼ ਹੈ ਵੀ ਜਿਸ ਤਰ੍ਹਾਂ ਸਾਡੇ ਤੇ ਯਕੀਨ ਕਰਕੇ ਉਹ ਸਾਨੂੰ ਇਨਫੋਰਮੇਸ਼ਨ ਦੇ ਰਹੇ ਨੇ, ਇਹ ਸਾਨੂੰ ਦਿੰਦੇ ਰਹਿਣ ਤੇ ਅਸੀਂ ਇਹੀ ਚਾਹਾਂਗੇ ਵੀ ਇਸ ਤਰ੍ਹਾਂ ਲੋਕਾਂ ਦਾ ਸਾਡੇ ਤੇ ਜਿਹੜਾ ਵਿਸ਼ਵਾਸ ਹੈ ਇਹ ਬਣਿਆ ਰਹੇ ਤੇ ਅਸੀਂ ਉਸ ਤੇ ਸਦਾ ਹੀ ਖਰੇ ਉਤਰਦੇ ਰਹੀਏ।
Thank you, thank you.
ਇਹ ਦੇਖੋ, ਐਪਰੀਸੀਏਸ਼ਨ ਜਿਹੜੀ ਹੈ ਇਹ ਇੰਡੀਵਿਜੂਅਲ ਲੈਵਲ ਤੇ ਵੀ ਹੋ ਸਕਦੀ ਹੈ। ਜਿਹੜਾ ਕੋਈ ਸਾਨੂੰ ਅੱਛੀ ਬਹੁਤ ਐਗਜ਼ਾਮਪਲ ਦਿਸੇਗੀ ਵੀ ਕੋਈ ਨਸ਼ੇੜੀ ਸੀ ਤੇ ਉਹਨੇ ਨਸ਼ਾ ਛੱਡ ਕੇ ਹੁਣ ਉਹ ਰੀਹੈਬਿਲਿਟੇਸ਼ਨ ਤੋਂ ਬਾਅਦ ਅੱਛੀ ਜੌਬ ਵੀ ਲੱਗ ਗਿਆ ਤੇ ਅੱਛਾ ਜਿਹੜਾ ਜੀਵਨ ਹੈ ਉਹ ਬਤੀਤ ਕਰ ਰਿਹਾ, ਉਹਨੂੰ ਅਸੀਂ ਪਰਸਨਲੀ ਜ਼ਰੂਰ ਰੈਕਗਨਾਈਜ਼ ਕਰਾਂਗੇ ਤੇ ਐਪਰੀਸ਼ੀਏਟ ਵੀ ਕਰਾਂਗੇ। ਤੇ ਜਿਹੜੀ ਪਿੰਡਾਂ ਦੀ ਰੈਕਗਨੀਸ਼ਨ ਹੈ, ਇਹ ਦੇਖੋ ਇੱਕ ਡਿਸਟ੍ਰਿਕਟ ਲੈਵਲ ਤੇ ਰੈਕਗਨੀਸ਼ਨ ਹੈ, ਸਬ ਡਿਵੀਜ਼ਨ ਲਈ ਸਾਡੇ ਲਈ ਇਹ ਮਾਣ ਦੀ ਗੱਲ ਹੈ। ਤੇ ਜਿਹੜੀਆਂ ਪੰਚਾਇਤਾਂ ਨੇ ਤੇ ਉਹਨਾਂ ਦੇ ਨਾਲ ਰਲ ਕੇ ਜ਼ਰੂਰ ਅਸੀਂ ਜਿਹੜੇ ਨੇ ਮਤੇ ਪਵਾਏ ਹੋਏ ਨੇ ਤੇ ਅਸੀਂ ਸੂਨ ਬੜੀ ਜਲਦੀ ਹੀ ਉੱਥੇ ਜਿਹੜੇ ਬੋਰਡਸ ਨੇ ਵੀ ਡਰੱਗ ਫ੍ਰੀ ਪਿੰਡ ਦੇ, ਨਸ਼ਾ ਮੁਕਤ ਪਿੰਡ ਦੇ, ਉਹ ਅਸੀਂ ਲਵਾ ਰਹੇ ਹਾਂ। ਤੁਸੀਂ ਆਉਣ ਵਾਲੇ ਸਮੇਂ 'ਚ ਇਹ ਬੋਰਡਸ ਜ਼ਰੂਰ ਦੇਖੋਗੇ।
Thank you.